ਫਿਰੋਜ਼ਪੁਰ ਦੇ ਸਿਵਲ ਹਸਪਤਾਲ ਦੇ ਵਿੱਚ ਐਮਰਜੈਂਸੀ ਵਾਰਡ ਪਿੱਛੇ ਕੁਝ ਦਿਨਾਂ ਤੋਂ ਬੰਦ ਚੱਲਿਆ ਆ ਰਿਹਾ ਸੀਗਾ। ਉਹ ਇਸ ਕਰਕੇ ਸੀ ਕਿ ਇਹਦੇ ਵਿੱਚ ਕੁਝ ਚੇਂਜਸ ਕੀਤੀਆਂ ਜਾ ਰਹੀਆਂ ਸੀਗੀਆਂ ਵੀ ਐਮਰਜੈਂਸੀ ਵਾਰਡ ਨੂੰ ਕਿਸੇ ਹੋਰ ਜਗ੍ਹਾ ਤੇ ਸ਼ਿਫਟ ਕੀਤਾ ਗਿਆ ਔਰ ਇਹਦੀ ਜਗ੍ਹਾ ਦੇ ਉੱਪਰ ਡਾਇਲਸਿਸ ਯੂਨਿਟ ਜਿਹੜਾ ਉਹ ਬਣਨਾ ਸੀਗਾ। ਹੁਣ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਈਏ ਕਿ ਇਸ ਡਾਇਲਸਿਸ ਯੂਨਿਟ ਦੇ ਉੱਪਰ ਇੱਕ ਪ੍ਰਾਈਵੇਟ ਸੰਸਥਾ ਜਿਹੜੀ ਹੈ, ਉਹਨੇ ਆਪਣੇ ਯੂਨਿਟਸ ਜਿਹੜੇ 6 ਬੈੱਡ ਲਗਾਏ, 6 ਡਾਇਲਸਿਸ ਯੂਨਿਟ ਇੱਥੇ ਚਲਾਏ ਨੇ ਔਰ 1 ਮਾਰਚ 2025 ਤੋਂ ਉਹਦੀ ਸ਼ੁਰੂਆਤ ਹੋ ਰਹੀ ਹੈ। ਪਹਿਲੇ ਤੁਹਾਨੂੰ ਦਿਖਾ ਦਈਏ ਕਿ ਉਹ ਸੰਸਥਾ ਕਿਹੜੀ ਹੈ। ਤੁਸੀਂ ਪਿੱਛੇ ਦੇਖ ਰਹੇ ਹੋ, ਦਾ ਹੰਸ ਫਾਊਂਡੇਸ਼ਨ, ਹੰਸ ਡਾਇਲਸਿਸ ਸੈਂਟਰ, ਸਿਵਲ ਹਸਪਤਾਲ ਫਿਰੋਜ਼ਪੁਰ, ਪੰਜਾਬ। ਠੀਕ ਹੈ ਜੀ, ਇਹ ਜਿਹੜੀ ਸੰਸਥਾ ਹੈ, ਇਹ ਇੱਕ ਆਪਣੇ ਪੂਰੇ ਪੰਜਾਬ 'ਚ ਕਿਸੇ ਕਿਸੇ ਹਿੱਸੇ ਦੇ ਵਿੱਚ ਜਿਹੜੇ ਆ ਉਹ ਇਸ ਤਰ੍ਹਾਂ ਦੇ ਯੂਨਿਟ ਚਲਾ ਰਹੇ ਨੇ, ਵੈਨਸ ਚਲਾ ਰਹੇ ਨੇ ਪੰਜਾਬ ਸਰਕਾਰ ਨਾਲ ਕੋਲੈਬੋਰੇਸ਼ਨ ਕਰਕੇ। ਪਰ ਇੱਥੇ ਇੱਕ ਵੱਡਾ ਸਵਾਲ ਜਿਹੜਾ ਇਹ ਹੈ ਕਿ ਆਖਰ ਹੌਲੀ ਹੌਲੀ ਜਿਹੜੀ ਹੈ ਫਿਰੋਜ਼ਪੁਰ ਸਿਵਲ ਹਸਪਤਾਲ ਜਿਹੜੀ ਪ੍ਰਾਈਵੇਟਾਈਜੇਸ਼ਨ ਦੇ ਵਿੱਚ ਜਾ ਰਿਹਾ ਹੈ, ਕਿਉਂ? ਪਹਿਲੇ ਤੁਹਾਨੂੰ ਅਸੀਂ ਇੱਕ ਹੋਰ ਚੀਜ਼ ਦਿਖਾਉਂਦੇ ਹਾਂ, ਇੱਕ ਚੀਜ਼ ਹੋਰ ਦਿਖਾਉਂਦੇ ਜਿੱਥੇ ਕਿ ਲੈਬ, ਫਿਰੋਜ਼ਪੁਰ ਦੇ ਵਿੱਚ ਸਰਕਾਰੀ ਲੈਬ ਜਿਹੜੀ ਹੈ ਉਹ ਵੀ ਹੈਗੀ ਹੈ। ਉਸ ਦੇ ਬਾਵਜੂਦ ਇੱਕ ਲੈਬ ਜਿਹੜੀ ਹੈ ਉਹ ਕ੍ਰਿਸ਼ਨਾ ਫਿਰੋਜ਼ਪੁਰ, ਬਿਲਕੁਲ ਜਿਹੜਾ ਸਿਵਲ ਹਸਪਤਾਲ ਦੇ ਗੇਟ ਦੇ ਉੱਪਰ ਖੁੱਲ੍ਹੀ ਹੋਈ ਹੈ, ਕਰਸਨਾ, ਆ ਤੁਸੀਂ ਦੇਖ ਰਹੇ ਹੋ ਡਾਇਗਨੋਸਟਿਕ, ਜਿਹਦੇ ਵਿੱਚ ਸੀਟੀ ਸਕੈਨ, ਖੂਨ, ਪਿਸ਼ਾਬ ਟੈਸਟ ਜਾਂ ਹੋਰ ਸਾਰਾ ਕੁਝ ਹੁੰਦਾ ਹੈ। ਇਹਦੇ ਵਿੱਚ ਵੀ ਜਿਹੜਾ ਹੈ ਉਹ ਪ੍ਰਾਈਵੇਟਾਈਜੇਸ਼ਨ ਹੋ ਚੁੱਕੀ ਹੈ। ਇਹ ਵੀ ਇੱਕ ਸੰਸਥਾ ਹੈ ਜਿਹੜੀ ਕਿ ਅਲੱਗ ਆਂਦੀ ਹੈ ਔਰ ਜਿਹੜੀ ਨੋ ਪ੍ਰੋਫਿਟ ਨੋ ਲੋਸ ਦੇ ਉੱਪਰ ਕੰਮ ਕਰਦੀ ਹੈ। ਹੁਣ ਸਰਕਾਰ ਇਹਨਾਂ ਨੂੰ ਕੀ ਦਿੰਦੀ ਹੈ ਜਾਂ ਨਹੀਂ ਦਿੰਦੀ, ਉਹ ਮੈਟਰ ਅਲੱਗ ਹੈਗਾ। ਪਰ ਇਹ ਨੋ ਪ੍ਰੋਫਿਟ ਨੋ ਲੋਸ ਤੇ ਕੰਮ ਕਰਦੇ ਆ। ਪਰ ਇਹ ਫਿਲਹਾਲ ਤੁਹਾਨੂੰ ਇਹ ਦੱਸ ਦਈਏ ਕਿ ਸਰਕਾਰੀ ਹਸਪਤਾਲ ਦੇ ਵਿੱਚ ਪ੍ਰਾਈਵੇਟਾਈਜੇਸ਼ਨ ਜਿਹੜੀ ਹੈ ਉਹ ਵੜ ਚੁੱਕੀ ਹੈ, ਇੱਕ ਲੈਬ ਔਰ ਦੂਜਾ ਦਾ ਹੰਸ ਜਿਹੜਾ ਡਾਇਲਸਿਸ ਸੈਂਟਰ, 6 ਡਾਇਲਸਿਸ ਸੈਂਟਰ ਜਿਹੜੇ ਨੇ ਉਹ ਇੱਥੇ ਬਣੇ ਨੇ। ਪਰ ਸਵਾਲ ਬਹੁਤ ਵੱਡਾ ਹੈ ਕਿ ਆਖਰ ਇਹ ਪ੍ਰਾਈਵੇਟ ਲੋਕਾਂ ਦੇ ਹੱਥਾਂ 'ਚ ਕਿਉਂ ਦੇ ਦਿੱਤਾ ਗਿਆ? ਕਿਉਂ ਆਪਣਾ ਯੂਨਿਟ ਕਿਉਂ ਨਹੀਂ ਇਹਨਾਂ ਨੇ ਖੋਲ੍ਹੇ? ਸਭ ਕੁਝ ਬਿਲਡਿੰਗ ਹੈਗੀ ਹੈ, ਫੰਡ ਹੈਗੇ ਆ। ਪੰਜਾਬ ਸਰਕਾਰ ਜਿੱਥੇ ਆਪਣੇ ਅਦਾਰਿਆਂ ਨੂੰ ਸੰਭਾਲਣ ਦੀ ਗੱਲ ਕਰਦੀ ਹੈ, ਅੱਜ ਉਹ ਅਦਾਰੇ ਜਿਹੜੇ ਨੇ ਉਹ ਪ੍ਰਾਈਵੇਟ ਹੱਥਾਂ 'ਚ ਦੇ ਦਿੱਤੇ ਗਏ ਨੇ। ਹੰਸ ਜਿਹੜੀ ਇੱਕ ਫਾਊਂਡੇਸ਼ਨ ਹੈ, ਉਹਨੂੰ ਇਹ ਚੀਜ਼ ਜਿਹੜੀ ਹੈ ਉਹ ਦੇ ਦਿੱਤੀ ਗਈ ਹੈ। ਔਰ ਤੁਹਾਨੂੰ ਹਾਲਾਤ ਦੱਸਦੇ ਹਾਂ, 1 ਤਰੀਕ ਨੂੰ ਸ਼ੁਰੂ ਹੋਣਾ ਜੀ ਇਹ। ਫਿਲਹਾਲ ਦੀ ਘੜੀ 1 ਤਰੀਕ ਨੂੰ ਸ਼ੁਰੂ ਹੋਣ ਵਾਲਾ ਹੈ, ਪਰ ਸਾਨੂੰ ਮੀਡੀਆ ਨੂੰ ਛੱਡ ਕੇ ਕਿਸੇ ਨੂੰ ਅੰਦਰ ਜਾਣ ਦੀ ਇਜਾਜ਼ਤ ਨਹੀਂ। ਅਸੀਂ ਪੂਰੇ ਨੋਰਮਸ ਇਹਨਾਂ ਦੇ ਫੋਲੋ ਕਰਕੇ ਅੰਦਰ ਜਾ ਰਹੇ ਹਾਂ, ਚਾਹੇ ਸਾਡੇ ਸ਼ੂਜ਼ ਪਵਾ ਲੈਣ, ਕੈਪ ਪਵਾ ਲੈਣ, ਕਿਸ ਤਰ੍ਹਾਂ ਕੋਈ ਡਸਟ ਨਹੀਂ ਅੰਦਰ ਜਾਏਗੀ, ਉਹ ਵੀ ਇੱਕ ਬਾਅਦ ਚੋਂ ਮੈਟਰ ਕਰਦਾ ਹੈ। ਇਕਵਿਪਮੈਂਟਸ ਜਾਂ ਹਸਪੀਟਲ ਦੇ ਅੰਦਰ ਦਿਖਾਉਣ ਵਾਸਤੇ ਸਾਨੂੰ ਇਜਾਜ਼ਤ ਨਹੀਂ ਮਿਲੀ। ਉਹ ਕਹਿੰਦੇ ਸਾਡੇ ਨਾਲ ਗੱਲ ਨਾ ਕਰੋ। ਹਾਲਾਤ ਇਹ ਨੇ ਹਾਲੇ ਤੀਕਰ। ਹੁਣ ਤੁਸੀਂ ਇਹ ਦੇਖੋ ਕਿ ਬਾਅਦ ਚੋਂ ਪੇਸ਼ੈਂਟ ਦੇ ਨਾਲ ਹਾਲਾਤ ਕੀ ਹੋਣਗੇ, ਪੇਸ਼ੈਂਟ ਦਾ ਕੀ ਰਵੱਈਆ ਹੋਏਗਾ ਇਹਨਾਂ ਦਾ, ਇਹਦਾ ਤੁਸੀਂ ਆਪ ਸਮਝ ਸਕਦੇ ਹੋ। ਫਿਲਹਾਲ ਐਸਐਮਓ ਸਾਹਿਬ ਸਾਡੇ ਨਾਲ ਆ ਗਏ ਨੇ, ਇਹਨਾਂ ਨਾਲ ਗੱਲਬਾਤ ਜ਼ਰੂਰ ਕਰਦੇ ਹਾਂ ਕਿ ਇਹਨਾਂ ਦਾ ਕੀ ਕਹਿਣਾ ਹੈਗਾ।
ਤਾਂ ਗੱਲਬਾਤ ਕਰਦੇ ਹਾਂ ਡਾਕਟਰ ਸਾਹਿਬ ਨਾਲ, ਐਸਐਮਓ ਸਾਹਿਬ ਨਾਲ। ਸਰ, ਇੱਕ ਪ੍ਰਾਈਵੇਟ ਹੱਥਾਂ ਦੇ ਵਿੱਚ ਹੰਸ ਫਾਊਂਡੇਸ਼ਨ ਨੂੰ ਡਾਇਲਸਿਸ ਜਿਹੜਾ ਯੂਨਿਟ ਹੈ ਉਹ ਦੇ ਦਿੱਤਾ ਗਿਆ, ਜਿਹਦੇ ਵਿੱਚ ਸ਼ੁਰੂਆਤ 1 ਤਰੀਕ ਨੂੰ ਹੋਣੀ ਹੈ। ਪਰ ਹੁਣੇ ਹੀ ਹਾਲਾਤ ਇਦਾਂ ਦੇ ਨੇ ਤੇ ਕੱਲ ਨੂੰ ਪੇਸ਼ੈਂਟ ਨਾਲ ਕੀ ਕੀਤਾ ਜਾਏਗਾ, ਜਦ ਕਿ ਸਾਨੂੰ ਕਵਰ ਕਰਨ ਵਾਸਤੇ ਅੰਦਰ ਨਹੀਂ ਜਾਣ ਦਿੱਤਾ ਗਿਆ? ਪੂਰੇ ਨੋਰਮਸ ਨਾਲ ਜਾ ਰਹੇ ਹਾਂ ਜਦ ਕਿ ਅਸੀਂ। ਪ੍ਰਾਈਵੇਟ ਉਹ ਕਹਿੰਦੇ ਜੀ ਸਾਡਾ ਕੋਈ ਲੈਣਾ ਦੇਣਾ ਨਹੀਂ, ਕਿਸੇ ਨਾਲ ਵੀ ਲੈਣਾ ਦੇਣਾ ਨਹੀਂ, ਉੱਪਰ ਗੱਲ ਕਰੋ। ਮਤਲਬ ਉੱਪਰ ਕਿੰਦੇ ਨਾਲ, ਸਮਝ ਨਹੀਂ।
ਨਹੀਂ ਨਹੀਂ ਜੀ, ਇਦਾਂ ਦਾ ਕੁਝ ਨਹੀਂ ਹੈਗਾ। ਇਹ ਜਿਹੜਾ ਵੀ ਹੰਸ ਫਾਊਂਡੇਸ਼ਨ ਹੈਗੀ ਹੈ, ਇਹ ਹੈਲਥ ਫੈਸਿਲਿਟੀ ਦੇ ਨਾਲ ਰਲ ਕੇ ਹੀ ਅਸੀਂ ਇਹਨਾਂ ਨੂੰ ਆਪਣੀ ਥਾਂ ਦਿੱਤੀ। ਜਿਵੇਂ ਆਪਾਂ ਕਹਿੰਦੇ ਨਾ ਪੀਪੀਪੀ, ਤੇ ਚਲੋ ਉਹਦੇ ਵਿੱਚ ਜਿਹੜੀ ਕੋਈ ਫੈਸਿਲਿਟੀਜ਼ ਹੈਗੀਆਂ ਪਬਲਿਕ ਨੂੰ ਵਧੀਆ ਮਿਲ ਸਕੇ, ਉਸ ਕਰਕੇ ਅਸੀਂ ਗਵਰਨਮੈਂਟ ਸੈਟਅਪ ਦੇ ਨਾਲ ਹੰਸ ਫਾਊਂਡੇਸ਼ਨ ਨੂੰ ਨਾਲ ਜੋੜਿਆ ਹੈ ਕਿ ਜਿਹੜੀ ਡਾਇਲਿਸਿਸ ਦੀ ਸੁਵਿਧਾ ਹੋਰ ਵਧੀਆ ਤਰੀਕੇ ਨਾਲ ਤੇ ਹੋਰ ਵਧੀਆ ਮਸ਼ੀਨਾਂ ਇੱਥੇ ਲੱਗ ਸਕਣ ਤੇ ਉਹਨਾਂ ਨੂੰ ਵਧੀਆ ਸਹੂਲਤ ਮਿਲ ਸਕੇ। ਇਹਦੇ ਵਿੱਚ ਕੁਝ ਵੀ ਇਹੋ ਜਿਹਾ ਨਹੀਂ ਹੈਗਾ ਕਿ ਤੁਹਾਨੂੰ ਲੋਕਾਂ ਨੂੰ ਜਾਂ ਕਿਸੇ ਨੂੰ ਕੋਈ ਐਂਟਰੀ ਨਹੀਂ ਹੈ ਜਾਂ ਕੁਝ ਨਹੀਂ ਹੈ। ਬੇਸਿਕਲੀ ਉਹਨਾਂ ਦੀ ਕੰਸਟਰਕਸ਼ਨ ਜਿਹੜੀ ਹੈ ਉਹ ਜਿਵੇਂ ਚੱਲ ਰਹੀ ਹੈ ਤੇ ਆਪਾਂ ਇੱਕ ਵਾਰੀ ਉਹਦਾ ਅੰਦਰੋਂ ਵੇਖ ਵੀ ਲੈਂਦੇ ਹਾਂ, ਤੁਹਾਨੂੰ ਦਿਖਾ ਵੀ ਦਿੰਦੇ ਹਾਂ ਕਿ ਜਿਹੜੀ ਅਸੀਂ ਲੋਕਾਂ ਲਈ ਇੱਕ ਸਹੂਲਤ ਬਣਾ ਰਹੇ ਹਾਂ।
ਨਹੀਂ, ਸਹੂਲਤ ਨੋ ਡਾਊਟ, 6 ਯੂਨਿਟ ਲੱਗ ਗਏ ਹੈ, ਡਾਇਲਸਿਸ ਪੇਸ਼ੈਂਟ ਆਏਗਾ, ਆਪਣੀ ਸਮੱਸਿਆ ਦੀ ਹੱਲ ਹੋਏਗਾ, ਬਿਲਕੁਲ ਸਹੀ ਹੈ। ਪਰ ਸਵਾਲ ਬੜਾ ਵੱਡਾ ਹੈ, ਪ੍ਰਾਈਵੇਟ ਬੰਦੇ ਇਹ ਕਹਿੰਦੇ ਆ ਵੀ ਸਾਨੂੰ ਇੱਥੇ ਐਸਐਮਓ ਨਾਲ ਕੋਈ ਲੈਣਾ ਦੇਣਾ ਨਹੀਂ, ਕੋਈ ਸਾਡਾ ਸਿਵਲ ਸਰਜਨ ਨਾਲ ਕੋਈ ਲੈਣਾ ਦੇਣਾ ਨਹੀਂ, ਕਿਸੇ ਡਾਕਟਰ ਨਾਲ ਕੋਈ ਲੈਣਾ ਦੇਣਾ ਨਹੀਂ, ਤੁਸੀਂ ਉੱਪਰ ਗੱਲ ਕਰੋ। ਉੱਪਰ ਦਾ ਮਤਲਬ ਪਰਮਾਤਮਾ ਨਾਲ ਜਾਂ ਕਿਸੇ ਹੋਰ ਚੀਜ਼ ਨਾਲ?
ਨਹੀਂ ਨਹੀਂ ਜੀ, ਜੇ ਹਸਪੀਟਲ ਜਿਹੜਾ ਹੈਗਾ, ਜੇ ਮੈਂ ਐਸਐਮਓ ਆ ਜਾਂ ਮੰਨ ਲਓ ਮੈਂ ਇੰਚਾਰਜ ਹਾਂ, ਤੇ ਡੈਫੀਨਿਟਲੀ ਯੂਨਿਟ ਮੇਰੇ ਅੰਡਰ ਹੀ ਹੈ, ਉਹਦੇ 'ਚ ਕੋਈ ਉਹ ਨਹੀਂ ਹੈਗਾ।
ਤੁਹਾਡੇ ਨਾਲ ਅਸੀਂ ਅੰਦਰ ਜਾ ਸਕਦੇ ਹਾਂ?
ਬਿਲਕੁਲ ਜੀ, ਬਿਲਕੁਲ।
ਚਲੋ ਜੀ, ਚੱਲਦੇ ਹਾਂ, ਡਾਕਟਰ ਸਾਹਿਬ ਨਾਲ ਗੱਲਬਾਤ ਕਰਦੇ ਹਾਂ ਵੀ ਆਖਰ ਕਿਉਂ ਜਿਹੜਾ ਉਹ ਸਾਨੂੰ ਬੰਦ ਕੀਤਾ ਗਿਆ ਸੀ ਔਰ ਸਾਨੂੰ ਕਿਉਂ ਇਹਨਾਂ ਨੇ ਕਿਹਾ ਵੀ ਤੁਸੀਂ ਅੰਦਰ ਨਹੀਂ ਜਾ ਸਕਦੇ। ਹੁਣ ਅਸੀਂ ਡਾਕਟਰ ਸਾਹਿਬ ਦੇ ਨਾਲ ਅੰਦਰ ਆਏ ਹਾਂ, ਐਸਐਮਓ ਸਾਹਿਬ ਸਾਡੇ ਨਾਲ ਨੇ ਔਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਵੀ ਇਹ ਯੂਨਿਟ ਜਿਹੜਾ ਹੈ ਤਿਆਰ ਕੀਤਾ ਗਿਆ, ਕਿ ਡਾਇਲਸਿਸ ਯੂਨਿਟ ਜਿਹੜਾ ਤਿਆਰ ਕੀਤਾ ਹੈ ਔਰ ਇਹਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਇਹ ਬੈੱਡ ਜਿਹੜੇ ਹੈ ਉਹ ਲਗਾਏ ਗਏ ਹੈ, 1, 2, 3, 4, 5 ਔਰ ਇੱਕ ਅੰਦਰ ਪਿੱਛੇ ਹੈਗਾ, 6 ਬੈੱਡ ਜਿਹੜੇ ਹੈ ਇੱਥੇ ਲਗਾਏ ਆ। ਐਮਰਜੈਂਸੀ ਵਾਰਡ ਨੂੰ ਚੇਂਜ ਕੀਤਾ, ਇਕਵਿਪਮੈਂਟਸ ਜਿਹੜੀਆਂ ਰੈਡੀ ਨੇ ਔਰ 1 ਤਰੀਕ ਨੂੰ ਜਿਹੜੀ ਇਹਦੀ ਹੈ ਸ਼ੁਰੂਆਤ ਜਿਹੜੀ ਹੋ ਰਹੀ ਹੈ ਪੇਸ਼ੈਂਟ ਦੀ ਸਹੂਲੀਅਤ ਵਾਸਤੇ। ਡਾਕਟਰ ਸਾਹਿਬ ਦਾ ਇਹ ਕਹਿਣਾ ਕਿ ਪੇਸ਼ੈਂਟ ਦੀ ਸਹੂਲੀਅਤ ਵਾਸਤੇ ਹੀ ਸਾਰਾ ਕੁਝ ਕੀਤਾ ਗਿਆ ਕਿ ਵੱਧ ਤੋਂ ਵੱਧ ਜਿਹੜੀ ਹੈ ਫੈਸਿਲਿਟੀ ਜਿਹੜੀ ਹੈ ਉਹ ਦਿੱਤੀ ਜਾਵੇ। ਡਾਕਟਰ ਸਾਹਿਬ ਨਾਲ ਗੱਲਬਾਤ ਕਰਦੇ ਹਾਂ।
ਫ੍ਰੀ ਆਪਾਂ ਦੇ ਰਹੇ ਹਾਂ।
ਸਰ, ਇਹ ਜਿਹੜਾ ਡਾਇਲਸਿਸ ਹੈ, ਜਿਵੇਂ ਆਮ ਤੌਰ ਤੇ ਇਹਦੇ ਕੋਈ ਚਾਰजेस ਵਗੈਰਾ ਜਾਂ ਹੋਣਗੇ ਜਾਂ ਕਿਸ ਤਰ੍ਹਾਂ ਹੋਏਗਾ?
ਨਹੀਂ ਜੀ, ਇਹਦੇ ਕੋਈ ਚਾਰजेस ਨਹੀਂ ਹੋਣਗੇ। ਜਿਵੇਂ ਸਰਕਾਰ ਜਿਹੜੀ ਹੈਗੀ ਆ ਆਪਾਂ ਨੂੰ ਇਹ ਕਹਿ ਰਹੀ ਕਿ ਅਸੀਂ ਮੁਫਤ ਸਿਹਤ ਸਹੂਲਤਾਂ ਪ੍ਰਦਾਨ ਕਰਾਂਗੇ, ਤੇ ਇੱਥੇ ਵੀ ਜਿਹੜਾ ਡਾਇਲਿਸਿਸ ਹੈਗਾ ਉਹ ਬਿਲਕੁਲ ਫ੍ਰੀ ਆਫ ਕਾਸਟ ਕੀਤਾ ਜਾਊਗਾ।
ਤੇ ਡਾਕਟਰ ਸਾਹਿਬ, ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਆ ਸਕਦੀ? ਜਿਵੇਂ ਆਪਾਂ ਬਾਹਰ ਵੀ ਗੱਲ ਕੀਤੀ ਹੈ, ਹੁਣ ਤੁਹਾਡੇ ਨਾਲ ਸਾਨੂੰ ਅੰਦਰ ਆਉਣਾ ਪਿਆ।
ਨਹੀਂ ਨਹੀਂ, ਬਿਲਕੁਲ ਨਹੀਂ, ਨਹੀਂ, ਇਹਦੇ 'ਚ ਇਹੋ ਜਿਹੀ ਕੋਈ ਦਿੱਕਤ ਨਹੀਂ ਹੈਗੀ। ਐਕਚੁਅਲੀ ਬੇਸਿਕਲੀ ਉਹਨਾਂ ਦੀ ਹਾਲੇ ਕੰਸਟਰਕਸ਼ਨ ਚੱਲ ਰਹੀ ਹੈ, ਜਿਵੇਂ ਯੂਨਿਟ ਜਿਹੜੀ ਹੈ ਉਹ ਫੰਕਸ਼ਨਲ ਨਹੀਂ ਹੋਇਆ ਤੇ ਮਾਈਟ ਬੀ ਉਹਨਾਂ ਨੂੰ ਕੋਈ ਮਿਸਅੰਡਰਸਟੈਂਡਿੰਗ ਹੋਈ ਹੋ, ਬਟ ਇਦਾਂ ਦਾ ਕੁਝ ਨਹੀਂ ਹੈ। ਵੈਰੀ ਪਬਲਿਕ, ਅਸੀਂ ਪਬਲਿਕ ਲਈ ਤੇ ਸਪੈਸ਼ਲੀ ਆਪਣੇ ਮੀਡੀਆ ਦੇ ਸਾਥੀਆਂ ਲਈ ਤਾਂ ਹਮੇਸ਼ਾ ਖੁੱਲੇ ਹਾਂ।
ਐ ਨਹੀਂ ਡਾਕਟਰ ਸਾਹਿਬ, ਕੀ ਹੈ ਕਿ ਅਸੀਂ ਤਾਂ ਹੈਗੇ ਇੱਕ ਮਿਡਲ ਮੈਨ ਜਿਵੇਂ ਕਹਿ ਦਿੰਦੇ ਆ ਕਿ ਤੁਸੀਂ ਇੱਕ ਬਹੁਤ ਅੱਛੀ ਸ਼ੁਰੂਆਤ ਕਰਨ ਜਾ ਰਹੇ ਹੋ, ਡਾਇਲਸਿਸ ਯੂਨਿਟ ਦੀ, ਔਰ ਪੇਸ਼ੈਂਟ ਬਹੁਤ ਦੁਖੀ ਹੈ, ਬਹੁਤ ਕਈਆਂ ਨੂੰ ਬਾਹਰ ਵੀ ਜਾਣਾ ਪੈਂਦਾ। ਔਰ ਬੜੀ ਅੱਛੀ ਸ਼ੁਰੂਆਤ ਅਸੀਂ ਚਾਹੁੰਦੇ ਸੀ ਵੀ ਚਲੋ ਇੱਥੋਂ ਸ਼ੁਰੂ ਹੋਵੇ, ਵੀ ਸਿਵਲ ਹਸਪਤਾਲ ਨੇ ਇੱਕ ਐਵੇਂ ਦਾ ਕੰਮ ਕੀਤਾ ਕਿ ਹੁਣ ਲੋਕਾਂ ਨੂੰ ਕਮ ਸੇ ਕਮ ਹੋਰ ਜਗ੍ਹਾ ਦੇ ਉੱਪਰ ਜਾਣਾ ਨਹੀਂ ਪਏਗਾ।
ਬਿਲਕੁਲ ਜੀ ਬਿਲਕੁਲ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ। ਤੁਸੀਂ ਮਿਡਲਮੈਨ ਨਹੀਂ ਹੋ, ਬਲਕਿ ਤੁਸੀਂ ਤਾਂ ਜਿਹੜੀ ਪਬਲਿਕ ਨੇ ਕੋਈ ਗੱਲ ਸਾਡੇ ਤੱਕ ਪਹੁੰਚਾਣੀ ਹੈ, ਅਸੀਂ ਆਪਣੀ ਕੋਈ ਗੱਲ ਪਬਲਿਕ ਤੱਕ ਪਹੁੰਚਾਣੀ ਹੈ, ਤੁਸੀਂ ਤਾਂ ਸਾਡੇ ਉਹ ਇੱਕ ਸਤੰਭ ਹੈਗੇ ਹੋ, ਹੈ ਨਾ, ਪੰਜਵਾਂ ਸਤੰਭ ਆਪਾਂ ਕਹਿੰਦੇ ਆ ਕਨਸਟੀਟਿਊਸ਼ਨ ਦਾ।
ਪਰ ਡਾਕਟਰ ਸਾਹਿਬ, ਕਿਤੇ ਨਾ ਕਿਤੇ ਲੱਗਦਾ ਕਿ ਪੰਜਵੇਂ ਜਿਹੜਾ ਚੌਥਾ ਸਤੰਭ ਹੈ ਨਾ ਜੀ, ਉਹ ਚੌਥੇ ਸਤੰਭ ਨੂੰ ਕਿਤੇ ਨਾ ਰੋਕਿਆ ਗਿਆ ਵੀ ਨਹੀਂ ਯਾਰ, ਸਾਨੂੰ ਇਹ ਲੱਗਾ ਵੀ ਸ਼ਾਇਦ ਅੰਦਰ ਪਤਾ ਨਹੀਂ ਕੀ ਕੁਝ ਹੋਰ ਚੱਲ ਰਿਹਾ ਹੋਵੇ, ਵੀ ਕਵਰ ਕਰਨ ਵਾਲਾ ਸ਼ਾਇਦ ਨਾ ਹੋਵੇ।
ਨਹੀਂ ਨਹੀਂ, ਇਹੋ ਜਿਹਾ ਕੁਝ ਨਹੀਂ ਹੈਗਾ। ਜਸਟ ਅਸੀਂ ਜਿਹੜੀ ਯੂਨਿਟ ਹੈਗੀ ਹੈ, ਬਹੁਤ ਛੇਤੀ ਇਹਨੂੰ ਫੰਕਸ਼ਨਲ ਕਰਾਂਗੇ ਤੇ ਕੋਈ ਵੀ ਜਿਹੜੀ ਪਬਲਿਕ ਦਾ ਕੋਈ ਵੀ ਡਾਇਲਿਸਿਸ ਹੁੰਦਾ ਜਾਂ ਕੁਝ ਵੀ ਹੁੰਦਾ ਹੈ ਤੇ ਉਹ ਨਿਰਵਿਘਨ ਚੱਲੂਗਾ। ਅਸੀਂ ਇੱਥੇ ਡਾਕਟਰਸ ਪੋਸਟ ਹੋ ਰਹੇ ਹੈ ਤੇ ਸਾਰਾ ਸਟਾਫ ਪੋਸਟ ਹੋ ਰਿਹਾ ਹੈ। ਉਹ 24 ਆਵਰਸ ਜਿਹੜੇ ਹੈਗੇ ਆ ਸਾਡੀ ਨਿਗਰਾਨੀ ਦੇ ਵਿੱਚ ਵੀ ਰਹਿਣਗੇ ਤੇ ਟੋਟਲੀ ਫ੍ਰੀ ਆਫ ਕਾਸਟ ਹੈ ਸਰਕਾਰ ਦੇ
ਡਾਕਟਰ ਸਾਹਿਬ, ਜਿਵੇਂ ਇਹ ਹੰਸ ਵਾਲੇ ਆ, ਇਹਨਾਂ ਨੇ ਆਪਣਾ ਹੀ ਸਟਾਫ ਰੱਖਿਆ ਹੈ, ਆਪਣੇ ਹੀ ਸਾਰੇ ਬੰਦੇ ਨੇ। ਕਿ ਡਾਕਟਰ ਸਾਹਿਬ, ਪੰਜਾਬ ਦੇ ਵਿੱਚ ਇੰਨੀ ਅਨਐਮਪਲੋਇਮੈਂਟ ਹੈ ਕਿ ਪੰਜਾਬ 'ਚ ਜੇ ਅਗਰ ਪੰਜਾਬ 'ਚ ਕੰਮ ਕਰ ਰਹੇ ਹੈ ਤੇ ਨਹੀਂ ਚਾਹੀਦਾ ਕਿ ਪੰਜਾਬ ਦੇ ਹੀ ਬੰਦੇ ਇਹਨਾਂ ਨੂੰ ਲੈਣੇ ਚਾਹੀਦੇ?
ਨਹੀਂ, ਇਹਦਾ ਇਹਨਾਂ ਦੀ ਜਿਹੜੀ ਵੀ ਕੰਟਰੈਕਟ ਹੋਇਆ, ਜੋ ਹੋਇਆ, ਉਹ ਡਾਇਰੈਕਟਰ ਸਾਹਿਬ ਦੇ ਨਾਲ ਹੋਇਆ ਹੋਇਆ ਹੈ ਤੇ ਜਿਹੜੇ ਵੀ ਮੇਨਲੀ ਦਾ ਜੋ ਵੀ ਸਟਾਫ ਇਹ ਰੱਖ ਰਹੇ ਆ, ਉਹ ਸਾਰਾ ਪੜ੍ਹਾ ਲਿਖਿਆ ਸਟਾਫ ਰੱਖ ਰਹੇ ਆ ਕਿ ਜਿਹੜਾ ਇੰਟਰਵਿਊਜ਼ ਵਗੈਰਾ ਹੁੰਦੇ ਆ, ਜੋ ਵੀ ਇਹਨਾਂ ਦੀ ਫਾਰਮੈਲਿਟੀਜ਼ ਹੋਣਗੀ, ਉਸ ਬਾਰੇ ਸਾਨੂੰ ਇਸ ਬਾਰੇ ਇੰਨੀ ਨੌਲੇਜ ਨਹੀਂ ਹੈ ਕਿ ਜਿਹੜੀ ਵੀ ਇਹਨਾਂ ਨੇ ਇੰਟਰਵਿਊਜ਼ ਲੈ ਕੇ ਰੱਖ ਰਹੇ, ਉਹਦੇ ਅਕੋਰਡਿੰਗ ਹੀ ਜਿਹੜੇ ਮੋਸਟ ਇੰਪੋਰਟੈਂਟ ਤੇ ਮੋਸਟ ਕਨਵੀਨੀਅੰਟ ਬੰਦੇ ਆ ਉਸ ਪੋਜੀਸ਼ਨ ਲਈ, ਉਹੀ ਪੋਸਟ ਕਰ ਰਹੇ ਆ।
ਜੀ ਬਿਲਕੁਲ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਵੀ ਯੂਨਿਟ ਜਿਹੜਾ ਸਟਾਰਟ ਜਿਹੜਾ 1 ਤਰੀਕ ਨੂੰ ਹੋ ਰਿਹਾ ਔਰ ਲੋਕਾਂ ਵਾਸਤੇ ਹੀ ਹੋ ਰਿਹਾ, ਲੋਕਾਂ ਦੀ ਸੁਵਿਧਾ ਵਾਸਤੇ ਹੋ ਰਿਹਾ ਔਰ ਕੋਈ ਇਹਦੇ 'ਚ ਪੈਸਾ ਨਹੀਂ ਲੱਗੇਗਾ, ਫ੍ਰੀ ਹੈਗਾ। ਜਿਸ ਤਰ੍ਹਾਂ ਨੇ ਦੱਸਿਆ, ਚਾਹੇ ਸੰਸਥਾ ਨੋ ਪ੍ਰੋਫਿਟ ਨੋ ਲੋਸ ਤੇ ਕੰਮ ਕਰ ਰਹੀ ਹੈ, ਪਰ ਪੇਸ਼ੈਂਟ ਵਾਸਤੇ ਬਿਲਕੁਲ ਇਹ ਫ੍ਰੀ ਰੱਖਿਆ ਗਿਆ। ਹੁਣ ਸਵਾਲ ਇਹ ਵੀ ਹੈ ਕਿ ਅਨਇੰਪਲੋਇਮੈਂਟ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹੈਗੀ ਹੈ, ਕਿ ਕਿਤੇ ਨਾ ਕਿਤੇ ਪੰਜਾਬ ਸਰਕਾਰ ਨੂੰ ਵੀ ਸੋਚਣਾ ਚਾਹੀਦਾ ਵੀ ਅਗਰ ਇਸ ਤਰ੍ਹਾਂ ਦੀ ਯੂਨਿਟ ਹੋਰ ਜਗ੍ਹਾ ਤੇ ਡਿਸਟ੍ਰਿਕਟ ਵਿੱਚ ਵੀ ਖੋਲ੍ਹੇ ਜਾਣਗੇ ਤੇ ਕਿੰਨੀ ਇੰਪਲੋਇਮੈਂਟ ਜਿਹੜੀ ਹੈ ਉਹ ਦਿੱਤੀ ਜਾ ਸਕਦੀ ਹੈ। ਔਰ 1 ਤਰੀਕ ਨੂੰ ਜਿਹੜੀ ਇਹਦੀ ਹੈ ਉਹ ਸ਼ੁਰੂਆਤ ਹੋਣ ਜਾ ਰਹੀ ਹੈ।